ਸੀ। ਮੈਂ ਹੈਰਾਨ ਹੋ ਗਿਆ ਕਿ LAAL KRISHAN ADVANI ਨੂੰ ਜਿਹੜਾ ਹੈ ਭਾਰਤ ਸਰਕਾਰ ਜਿਹੜੀ ਹੈ ਭਾਰਤ ਰਤਨ ਦਾ ਜਿਹੜਾ ਹੈ ਉਹ ਅਵਾਰਡ ਦੇਣ ਜਾ ਰਹੀ ਹੈ। ਉਹ ਆਪਣੀ ਕਿਤਾਬ ਨੂੰ ਲਿਖ ਰਿਹਾ ਹੈ LAAL KRISHAN ADVANI, ਤੇ ਭਾਰਤ ਸਰਕਾਰ ਉਹਨੂੰ ਸਲਾਹ ਰਹੀ ਹੈ ਤੇ ਉਹਨੇ ਜਿਹੜਾ ਕੁਫਰ ਤੋਲਿਆ ਹੈ ਆਪਣੀ ਕਿਤਾਬ ਦੇ ਅੰਦਰ, ਉਹ ਕਿਸੇ ਦਲ ਖਾਲਸਾ ਦੇ ਵੀਰਾਂ ਨੇ ਉਸ ਪੋਸਟ ਨੂੰ ਸਾਂਝਾ ਕੀਤਾ ਤੇ ਬੜੀ ਹੈਰਾਨੀ ਹੋਈ ਕਿ ਦੇਖੋ ਜਿਨ੍ਹਾਂ ਨੇ ਆਪਣਾ ਰਾਜ ਲਿਆ ਹੈ ਉਹ ਸਾਡੇ ਉੱਤੇ ਕੀ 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 ਸਾਡੇ ਸਿਰ ਦੇ ਉੱਤੇ ਮੜ੍ਹ ਰਹੇ ਹਨ, ਸਾਡੇ ਤੱਕ ਕੀ ਕੀ ਪਹੁੰਚਾਇਆ ਜਾ ਰਿਹਾ ਹੈ। LAAL KRISHAN ADVANI ਕਹਿ ਰਿਹਾ ਕਿ ਜੋ ਅਨੰਦਪੁਰ ਦਾ ਮਤਾ ਪਾਸ ਕੀਤਾ ਗਿਆ ਸੀ ਤੇ ਉਹ ਕਹਿਣ ਲੱਗੇ ਇਹ ਵੱਖਵਾਦੀ ਹੈ, ਤੇ ਇੱਕ ਜਿਹੜਾ ਉਹਨੇ ਕੁਫਰ ਤੋਲਿਆ ਆਪਣੀ ਕਿਤਾਬ ਦੇ ਵਿੱਚ, LAAL KRISHAN ADVANI ਨੇ ਕਿਤਾਬ ਨੂੰ ਲਿਖਿਆ ਹੋਏ ਕਿੱਥੋਂ ਤੱਕ ਆਪਣੀ ਕਿਤਾਬ ਦਾ ਜਿਹੜਾ ਹੈ ਪ੍ਰਚਾਰ ਕਰੇਗਾ। ਇਹ ਉਹ ਲੋਕ ਨੇ ਜਿਹੜੇ ਫਰੀ ਕਿਤਾਬਾਂ ਵੰਡ ਵੰਡ ਕੇ ਤੁਹਾਡੇ ਘਰਾਂ 'ਚ ਲਿਟਰੇਚਰ ਪਹੁੰਚਾ ਰਹੇ ਨੇ, ਤੁਹਾਡੇ ਮਾਈਂਡ ਨੂੰ ਵਾਸ਼ ਕੀਤਾ ਜਾ ਰਿਹਾ ਹੈ। ਤੇ ਉਹ ਆਖ ਰਿਹਾ ਕਿ ਜਿਹੜੀ ਖਾਲਸਾ ਪੰਥ ਦੀ ਸਿਰਜਣਾ ਕੀਤੀ ਗਈ, ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਉਹ ਹਿੰਦੂ ਧਰਮ ਦੀ ਰਾਖੀ ਲਈ ਕੀਤੀ ਗਈ ਹੈ। ਨਾ, ਹਿੰਦੂ ਧਰਮ ਦੀ ਰਾਖੀ ਲਈ ਨਹੀਂ। ਯਾਦ ਰੱਖਣਾ, ਅਸੀਂ ਇਸ ਚੀਜ਼ ਨੂੰ ਕਹਿ ਕੇ ਬੜਾ ਛੋਟਾ ਜਿਹਾ ਜਿਹੜਾ ਹੈ ਅਸੀਂ ਪੇਸ਼ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਹਿੰਦ ਦੀ ਚਾਦਰ ਨਹੀਂ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਮਨੁੱਖਤਾ ਦੀ ਚਾਦਰ ਹਨ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਇਨਸਾਨੀਅਤ ਦੀ ਚਾਦਰ ਹਨ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਉੱਤੇ ਪਹਿਰਾ ਦੇਣ ਵਾਲੇ ਨੇ ਕਿ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਐ ਤਿੱਥੈ ਨਦਰ ਤੇਰੀ ਬਖਸ਼ੀਸ਼। ਮਾਲਕ ਜੀਓ, ਜਿੱਥੇ ਮਜਲੂਮ ਹੈ ਭਾਵੇਂ ਕਿਸੇ ਧਰਮ ਦਾ ਹੋਵੇ, ਨਾਨਕ ਉਹਦੇ ਨਾਲ ਹੈ। ਤੇ ਉਹ ਕੁਫਰ ਤੋਲਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਜਿਹੜੀ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਉਹ ਹਿੰਦੂ ਧਰਮ ਦੀ ਰਾਖੀ ਲਈ ਕੀਤੀ ਗਈ। ਤੇ ਸਾਡਾ ਇਤਿਹਾਸ ਵੀ ਉਹਨਾਂ ਲੋਕਾਂ ਦੇ ਹੱਥਾਂ 'ਚ ਆਇਆ, ਉਹਨਾਂ ਲੋਕਾਂ ਨੇ ਸਾਡੇ ਇਤਿਹਾਸ ਨਾਲ ਰਲਗੱਡ ਕੀਤੀ ਗਈ, ਆਪਣਾ ਅੰਗ ਬਣਾ ਕੇ ਸਾਨੂੰ ਪੇਸ਼ ਕੀਤਾ ਗਿਆ ਕਿ ਜਿਹੜੇ ਸਿੱਖ ਹਨ ਜੇਕਰ ਹਿੰਦੂ ਨੇ ਉਹ ਮੱਸਿਆ ਦੇ, ਸੰਗਰਾਂਦਾਂ ਦੇ, ਪੂਰਨਮਾਸੀਆਂ ਦੇ ਜਿਹੜੇ ਪੁਜਾਰੀ ਹਨ, ਤਾਂ ਸਿੱਖ ਵੀ ਜਿਹੜਾ ਹੈ ਸੰਗਰਾਂਦਾਂ ਦਾ ਪੁਜਾਰੀ ਹੈ। ਆਹ ਦੇਖੋ, ਪੰਚਮ ਗੁਰਦੇਵ ਨੇ 12 ਮਾਹ ਦੀ ਬਾਣੀ ਨੂੰ ਉਚਾਰਨ ਕੀਤਾ ਹੈ। ਯਾਦ ਰੱਖਣਾ, ਗੁਰੂ ਪੰਚਮ ਗੁਰਦੇਵ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ ਇਹ ਸੰਗਰਾਂਦ ਦੀ ਮਹੱਤਤਾ ਵਾਸਤੇ ਆਪਣੀ ਬਾਣੀ ਦੇ ਅੰਦਰ ਇਹ 12 ਮਾਹ ਦੀ ਬਾਣੀ ਨਹੀਂ ਉਚਾਰਨ ਕੀਤੀ। ਪੰਚਮ ਗੁਰਦੇਵ ਤੇ ਇੱਥੇ ਬਖਸ਼ਿਸ਼ ਕਰਨ ਲੱਗੇ ਕਿ ਕਿਰਤ ਕਰਮ ਕੇ ਵਿਛੜੇ, ਮਹਾਰਾਜ ਆਪਣੇ ਮੈਂ ਕਰਮਾਂ ਦੇ ਕਰਕੇ ਤੇਰੇ ਤੋਂ ਵਿਛੜਿਆ ਹੋਇਆ ਹਾਂ ਤੇ ਪਤਾ ਨਹੀਂ ਕਿੰਨੇ ਜਨਮਾਂ ਤੋਂ ਵਿਛੜਿਆ ਹੋਇਆ ਹਾਂ। ਕਿਰਤ ਕਰਮ ਕੇ ਵਿਛੜੇ ਕਰਕੇ।